ਵੈਖਰੂ ਜੀ ਦਾ ਖਾਲਸਾ ਸ੍ਰੀ ਵੈਖਰੂ ਜੀ ਕੀ ਫਤਿਹ ਸਾਰੇ ਹੀ ਭਾਰਤ ਦੇ ਜਿੰਨੇ ਵੀ ਲੜਨ ਵਾਲੇ ਲੋਕ ਨੇ ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਅੱਜ 26 ਜਨਵਰੀ ਨੂੰ ਦੋਨੇ 26 ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ ਡੱਲੇਵਾਲ ਅੱਜ ਮਰਰ ਵਰਤੇ ਬੈਠਣਾ ਸੀ ਕਿਉਂ ਬੈਠਣਾ ਸੀ ਕਿ ਜਿਹੜੀਆਂ ਆਪਾਂ ਮੰਗਾਉ ਲਾਗੂ ਕਰਵਾਉਣ ਲਈ ਤਕਰੀਬਨ 3 ਵਜੇ ਆ ਹੁਣ ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ ਖਨੌਰੀ ਬਾਡਰ ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ ਉਹਦੇ ਵਿੱਚ ਪੈ ਰਹੇ ਸੀ ਤਾਂ ਜਿਹੜੀ ਟਰਾਲੀ ਦੇ ਵਿੱਚ ਡੱਲੇ ਵਾਲ ਸਭ ਪੈ ਸੀਗੇ 200 ਬੰਦਾ ਫੋਰਸ ਦਾ ਆ ਕੇ ਇੱਕੇ ਦਾਮ ਉਹ ਟਰਾਲੀ ਤੋੜ ਕੇ ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ ਕੋਈ ਗੱਲ ਨਹੀਂ ਜਿਉਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ ਉਹ ਹੋ ਕੇ ਰਹੇਗਾ ਪਰ ਜਿਹੜੀ ਵੱਡੀ ਫੋਰਸ ਹੈ ਨਹੀਂ ਪਤਾ ਵੀ ਹਰਿਆਣੇ ਦੀ ਸੀ ਪੰਜਾਬ ਦੀ ਸੀ 2 250 ਬੰਦਾ ਜਿਹੜਾ ਹੁਣੇ-ਹੁਣੇ ਜਿਹੜੇ ਢੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ ਪਤਾ ਨਹੀਂ ਕਿੱਥੇ ਲੈ ਕੇ ਗਏ ਨੇ ਬਹੁਤ ਜਿਹੜੀ ਘਟਨਾ ਹੈ ਨਿੰਦਣਯੋਗ ਘਟਨਾ ਹੈ ਅਸੀਂ ਇਸ ਕਰਕੇ ਪੂਰੇ ਕਿਸਾਨਾਂ ਨੂੰ ਪੰਜਾਬ ਦੇ ਡਾਂਗਾ ਕੋਣ ਪੁਲਿਸ ਹੈ ਉਹ ਯਾਰ ਬੋਲ ਗਿਆ ਮੈਨੇ ਕਿਸਾਨ ਆ ਗਏ ਮੇਰਾ ਮੋਬਾਈਲ ਚਲੋ ਜੀ ਚਲੋ ਬੋਲੀ ਜੀ ਨਹੀਂ ਨਹੀਂ ਜੀ ਵਲਾਈ ਬਾਜੀ ਚਲੋ ਪ੍ਰਧਾਨ ਜੀ ਮਿੱਤਰੂ ਦਿਖਾਈ ਜੋ ਚਲੋ ਜੀ ਚਲੋ ਸਾਰੇ ਆਜੋ ਆਜੋ ਨਾਲੇ ਦੋ ਸਾਰਿਆਂ ਦੇ ਮਾਰ ਤੋਈ ਗੇ ਹੋ ਲੋ ਹਾਂਜੀ ਹਾਂਜੀ ਤਾਂ ਵੇਖ ਰਹੇ ਹੋ ਤੁਸੀਂ ਇਸ ਵੇਲੇ ਜਿਹੜੇ ਸਾਰੇ ਕਿਸਾਨਾਂ ਨੂੰ ਪਤਾ ਲੱਗਾ ਜਿੱਥੇ-ਜਿੱਥੇ ਆਪਦੀਆਂ ਰੈਲ ਟਰਾਲੀਆਂ ਚੋਂ ਕਿਸਾਨ ਠਾ ਰਹੇ ਨੇ ਤਾਂ ਇਸ ਦੀ ਜਿਹੜੀ ਜਿੱਥੇ ਵੀ ਤੁਹਾਨੂੰ ਆਵਾਜ਼ ਪੈਂਦੀ ਹੈ ਤਾਂ ਸਾਰੀ ਸਾਡੀ ਬੇਨਤੀ ਹੈ ਕਿ ਖਨੌਰੀ ਪਹੁੰਚੋ ਆਹ ਮੈਂ ਖਨੌਰੀ ਪਹੁੰਚ ਕੇ ਤਾਂ ਆਪਾ ਜਿਹੜਾ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਹੈ ਕਿਉਂ ਕੀਤਾ ਉਹ ਸਾਰਿਆਂ ਨੂੰ ਪਤਾ ਹੈ ਤੇ ਜਿਹੜਾ ਆਪਣਾ एलान ਹੈ ਅੱਜ 12 ਵਜੇ ਮਰਬਰ ਵਰਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ ਤਾਂ ਤੜਕੀ ਆ ਕੇ ਜਿਹੜੀ ਫੋਰਸ ਨੇ ਆਪਣੇ ਆਹ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ ਉਹਨੂੰ ਜਿੱਤਣਾ ਜ਼ਰੂਰੀ ਹੈ ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ ਉਹਦੀ ਜਿੰਨੀ ਵੀ ਨਿੰਦਿਆ ਹੋਵੇ ਉਨੀ ਥੋੜੀ ਹੈ ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ ਜਿਹਨੇ ਵੀ ਪਏ ਨੇ ਟਰਾਲੇ ਜੋ ਆ ਰਹੇ ਉਹਨਾਂ ਨੂੰ ਜਾਬ ਤੇ ਜਰੇ ਕੇ ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ ਜਾਬ ਤੇ ਜਰੇ ਕੇ ਭੱਜ ਕੇ ਲੋਕ ਆ ਰਹੇ ਨੇ ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਲੱਤੇ ਜੁੜੇ ਹੋ ਆਪਦੇ ਆਪ ਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ ਉਦੋਂ ਵੀ ਵੱਡਾ ਕੱਠ ਕਰਕੇ ਜਿਹੜਾ ਪ੍ਰੋਗਰਾਮ ਦਿੱਤਾ ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ ਤੇ ਨਾਲ ਹੀ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਆਸੇ-ਪਾਸੇ ਇੱਥੇ ਪਈ ਹੈ ਉਹਨਾਂ ਨੂੰ ਵੀ ਬੇਨਤੀ ਹੈ ਕਿ ਮੋਰਚੇ ਚ ਆ ਕੇ ਆਪਾਂ ਇਹਨੂੰ ਖੋਰੀ ਵਿਚਾਰ ਕੇ ਆਹ ਜਿਹੜਾ ਰਸਤਾ ਹੈਗਾ ਇਸ ਇਧਰੋਂ ਜਿਹੜਾ ਆਪਣਾ ਹਰਿਆਣੇ ਨੂੰ ਜਾ ਰਿਹਾ ਹੈ ਇਹ ਉਹੜੇ ਉਹੜੇ ਜਿਹੜਾ ਆ 2 300 ਜਿਹੜੀ ਗੱਡੀ ਐ ਪੁਲਿਸ ਦੀ ਉਹਨੇ ਲੈ ਕੇ ਕਿ ਕਿਸੇ ਵੀ ਵਰਕਰ ਨੂੰ ਪਤਾ ਨਹੀਂ ਲੱਗਣ ਦਿੱਤਾ ਜਿਹੜੇ ਉਹਨਾਂ ਨੂੰ ਥੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ